ਤੁਸੀਂ ਦੇਖ ਰਹੇ ਹੋ Chardikla Punjab News. ਕਾਦੀਆਂ ਦੇ ਨਜ਼ਦੀਕ ਪਿੰਡ ਛੋਟਾ ਨੰਗਲ ਵਿੱਚ ਜੰਜ ਘਰ ਨੂੰ ਲੈ ਕੇ ਹੋਇਆ ਹੰਗਾਮਾ। ਪਿੰਡ ਵਾਸੀਆਂ ਵੱਲੋਂ ਬੀਡੀਪੀਓ ਨੂੰ ਦਿੱਤੀ ਗਈ ਲਿਖਤੀ ਸ਼ਿਕਾਇਤ। ਜਾਣਕਾਰੀ ਦਿੰਦਿਆਂ ਮਨਿੰਦਰ ਸਿੰਘ, ਜਗਪ੍ਰੀਤ ਸਿੰਘ ਨੇ ਦੱਸਿਆ ਕਿ ਪਿੰਡ ਦੇ ਹੀ ਬਚਨ ਲਾਲ ਵੱਲੋਂ ਇਸ ਜੰਜ ਘਰ ਉੱਤੇ ਕਬਜ਼ਾ ਪਿਛਲੇ ਦਸ ਸਾਲਾਂ ਤੋਂ ਕੀਤਾ ਹੋਇਆ ਹੈ। ਇਸ ਵੱਲੋਂ ਜੰਜ ਘਰ ਵਿੱਚ ਆਪਣੇ ਘਰ ਦਾ ਸਮਾਨ, ਮੰਜੇ, ਮੋਟਰਸਾਈਕਲ, ਇੱਟਾਂ, ਜਨਰੇਟਰ, ਗਾਵਾਂ ਤੋਂ ਇਲਾਵਾ ਹੋਰ ਵੀ ਬਹੁਤ ਸਾਰਾ ਸਮਾਨ ਰੱਖਿਆ ਹੋਇਆ ਹੈ। ਅਸੀਂ ਇਸ ਨੂੰ ਕਈ ਵਾਰ ਪੰਚਾਇਤ 'ਚ ਬੈਠ ਕੇ ਸਮਝਾ ਚੁੱਕੇ ਹਾਂ, ਪਰ ਇਸ ਵੱਲੋਂ ਜੰਜ ਘਰ ਖਾਲੀ ਨਹੀਂ ਕੀਤਾ ਗਿਆ, ਜਿਸ ਦੇ ਲਈ ਅਸੀਂ ਬੀਡੀਪੀਓ ਦਫ਼ਤਰ ਵਿੱਚ ਇਸ ਦੀ ਲਿਖਤੀ ਸ਼ਿਕਾਇਤ ਦਿੱਤੀ ਹੈ ਕਿ ਜੰਜ ਘਰ ਦਾ ਕਬਜ਼ਾ ਇਸ ਕੋਲੋਂ ਛੁਡਵਾਇਆ ਜਾਵੇ। ਜਦੋਂ ਇਸ ਬਾਰੇ ਬਚਨ ਲਾਲ ਨੂੰ ਪੁੱਛਿਆ ਗਿਆ ਤਾਂ ਉਸਨੇ ਕਿਹਾ ਕਿ ਮੇਰਾ ਜੰਜ ਘਰ ਤੇ ਕਬਜ਼ਾ ਕੋਈ ਨਹੀਂ, ਸਾਡੀ ਇੱਟ ਆਈ ਸੀ, ਅਸੀਂ ਗਲੀ 'ਚ ਨਹੀਂ ਰੱਖੀ ਕਿ ਰਸਤਾ ਨਾ ਰੁਕੇ, ਜਿਸ ਲਈ ਅਸੀਂ ਇੱਟ ਨੂੰ ਜੰਜ ਘਰ ਰੱਖ ਦਿੱਤਾ। ਬਾਕੀ ਸਮਾਨ ਮੇਰਾ ਨਹੀਂ, ਉਹ ਪਿੰਡ ਦੇ ਹੀ ਲੋਕਾਂ ਦਾ ਹੈ। ਨਾਲ ਹੀ ਉਹਨਾਂ ਕਿਹਾ ਕਿ ਅਸੀਂ ਆਪਣੀਆਂ ਇੱਟਾਂ ਚੁੱਕ ਲਵਾਂਗੇ ਤੇ ਬਾਕੀ ਜਿਹਦਾ ਜਿਹਦਾ ਸਮਾਨ ਹੈ ਉਹ ਵੀ ਚੁੱਕ ਲੈਣਗੇ। ਉਹਨਾਂ ਕਿਹਾ ਕਿ ਇਹ ਜੋ ਮਸਲਾ ਹੋ ਰਿਹਾ ਹੈ, ਵੋਟਾਂ ਕਰਕੇ ਆ ਸਾਡੇ ਨਾਲ ਰੰਜਿਸ਼ ਕੱਢੀ ਜਾ ਰਹੀ ਹੈ। ਉਹਨਾਂ ਕਿਹਾ ਕਿ ਸਾਡਾ ਬੇਟਾ ਬਾਹਰ ਗਿਆ ਹੋਇਆ ਹੈ ਤੇ ਜਦੋਂ ਵੀ ਉਹ ਆਏਗਾ ਅਸੀਂ ਦੋ ਮਹੀਨਿਆਂ ਦੇ ਵਿੱਚ ਵਿੱਚ ਇੱਥੋਂ ਆਪਣਾ ਇੱਟਾਂ ਚੁੱਕ ਲਵਾਂਗੇ। ਜਦੋਂ ਇਸ ਬਾਰੇ ਬੀਡੀਪੀਓ ਗੁਰਪ੍ਰੀਤ ਸਿੰਘ ਚਾਹਲ ਨਾਲ ਫੋਨ ਤੇ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਇਹ ਮਸਲਾ ਸਾਡੇ ਧਿਆਨ ਵਿੱਚ ਹੈ, ਛੱਬੀ ਜਨਵਰੀ ਤੋਂ ਬਾਅਦ ਅਸੀਂ ਮੌਕਾ ਦੇਖਾਂਗੇ ਅਤੇ ਜੋ ਵੀ ਹੋਵੇਗਾ ਉਸੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ। ਕਾਦੀਆਂ ਤੋਂ ਕੁਲਵਿੰਦਰ ਸਿੰਘ ਪਾਟੀਆ ਦੀ ਰਿਪੋਰਟ।
ਵੇਖੋ ਜੀ, ਜੰਜ ਘਰ ਇਹ ਜਿਹੜਾ ਇਹ ਅ, ਕਾਫੀ ਦੇਰ ਤੋਂ ਇਹਨਾਂ ਦੇ ਅ, ਕੋਲ ਕਬਜ਼ੇ 'ਚ। ਇਹ ਦੋ ਤਿੰਨ ਵਾਰੀ ਇਹਨਾਂ ਨੂੰ ਅ, ਅਪੀਲ ਕੀਤੀ ਹੈ ਵੀ ਖਾਲੀ ਕਰ ਦਿਓ। ਕਿਸੇ ਦੇ ਜੇ ਕਿਸੇ ਦੇ ਮਰਗ ਹੋਏ, ਕਿਸੇ ਦੇ ਕੋਈ ਵਿਆਹ ਵਿਆਹ ਸ਼ਾਦੀ ਹੋਏ ਤਾਂ ਵਰਤ ਸਕਦਾ। ਤੇ ਇਹ ਪਹਿਲਾਂ ਤਾਂ ਕਹਿੰਦੇ ਖਾਲੀ ਕਰ ਦਿਆਂ ਕਰ ਦਿਆਂਗੇ ਤੇ ਖਾਲੀ ਨਹੀਂ ਕੀਤਾ। ਇਹ ਦੋ ਤਿੰਨ ਵਾਰੀ ਸਰਪੰਚ ਸਾਹਿਬ ਨੂੰ ਕਿਹਾ ਏ ਤੇ ਕੱਲ ਪਰਸੋਂ ਚੈਨ ਸਿੰਘ ਦੇ ਘਰ ਇਕੱਠੇ ਹੋਏ ਸਾਰੇ ਤੇ ਇਹਨੂੰ ਜੱਗੇ ਸਾਡੇ ਨੂੰ ਸੱਦਿਆ ਇਹਨੂੰ ਤੇ ਕਹਿੰਦੇ ਜੋ ਤੁਸੀਂ ਕਰਨਾ ਕਰ ਲਓ, ਅਸੀਂ ਨਹੀਂ ਖਾਲੀ ਕਰਨਾ। ਜੋ ਜਿੱਥੇ ਜ਼ੋਰ ਲੱਗਦਾ ਲਾ ਲਓ, ਅਸੀਂ ਨਹੀਂ ਖਾਲੀ ਕਰਨਾ।
ਔਰ ਜੰਜ
ਆਹ ਵਿੱਚ ਇੱਟਾਂ ਲੱਗੀਆਂ ਤੁਹਾਡੇ ਸਾਹਮਣੇ ਹੀ ਹੈ, ਜਨਰੇਟਰ ਲੱਗਾ। ਪਹਿਲਾਂ ਇੱਥੇ ਇਹਨਾਂ ਨੇ ਇਹਨਾਂ ਨੇ ਟੋਕਾ ਲਾਇਆ ਸੀ ਤੇ ਅਹ, ਗਾਂ ਨੂੰ ਹੀ ਬੰਨ੍ਹਦੇ ਹਨ ਡੰਗਰ ਤੇ ਬਾਕੀ ਇਹ ਅੱਠ ਦਸ ਸਾਲ ਹੋ ਗਏ ਜੀ।
ਔਰ ਕਿੰਨਾ ਇਹਦੀ ਪਹਿਲਾਂ ਸ਼ਿਕਾਇਤ ਨਹੀਂ ਕੀਤੀ ਕਿਤੇ ਵੀ?
ਨਹੀਂ ਜੀ, ਪਹਿਲਾਂ ਅਹ, ਸਰਪੰਚ ਅਹ, ਦੂਜਾ ਹੀ, ਅਸੀਂ ਇੱਕ- ਇਸ ਕੰਮ 'ਚ ਆਏ ਨਹੀਂ ਕਦੇ ਤੇ ਐਤਕੀ ਅਸੀਂ ਸਾਡੀ ਪਾਰਟੀ ਵੱਲੋਂ ਵੀ, ਅਸੀਂ ਕਾਂਗਰਸ ਪਾਰਟੀ ਵੱਲੋਂ ਖਲੋਤੇ ਸੀ ਤੇ ਇਹ ਅਕਾਲੀ ਪਾਰਟੀ ਵੱਲੋਂ ਖਲੋਤੇ ਹਨ ਤੇ ਇਹ ਇਹਨਾਂ ਦਾ ਇਹਦਾ ਚਾਚਾ ਹੀ ਇਹਨਾਂ ਦਾ ਜਿਹੜਾ ਸਰਪੰਚ ਹੈ ਤੇ ਇਹ ਆਂਦਾ ਵੀ ਸਾਡਾ ਸਰਪੰਚ ਬਣ ਗਿਆ, ਹੁਣ ਅਸੀਂ ਪੰਜ ਸਾਲ ਫੇਰ ਨਹੀਂ ਖਾਲੀ ਕਰਨਾ।
ਔਰ ਸਰਪੰਚ ਨੂੰ ਤੁਸੀਂ ਸ਼ਿਕਾਇਤ ਕੀਤੀ?
ਸ- ਹਾਂਜੀ, ਦੋ ਤਿੰਨ ਵਾਰੀ ਕਿਹਾ ਉਹਨੂੰ।
ਉਹਨੇ ਕਿਹਾ?
ਉਹ ਕਹਿੰਦਾ ਖਾਲੀ ਕਰਾ ਦਿਆਂਗੇ, ਕਰਾ ਦਿਆਂਗੇ ਤੇ ਕੀਤਾ ਨਹੀਂ।
ਇਹ ਧੱਕੇਸ਼ਾਹੀ ਹੋ ਰਹੀ ਇਹਨਾਂ ਦੀ?
ਹਾਂ, ਧੱਕੇਸ਼ਾਹੀ, ਪੂਰੀ ਧੱਕੇਸ਼ਾਹੀ ਜੀ।
ਕੀ ਮੰਗ ਹੈ ਤੁਹਾਡੀ?
ਇਹਨਾਂ ਸਾਡੀ ਤਾਂ ਮੰਗ ਇਹ ਹੋਈ ਹੈ ਵੀ ਖਾਲੀ ਕੀਤਾ ਜਾਏ ਤੇ ਸਾ- ਸਾਰੇ ਪਿੰਡ ਦੇ ਸਾਂਝੇ ਕੰਮਾਂ ਵਾਸਤੇ ਵਰਤਿਆ ਜਾਏ।
ਮੇਰਾ ਨਾਮ ਜਗਪ੍ਰੀਤ ਸਿੰਘ ਹੈ ਜੀ।
ਹਾਂਜੀ, ਕਿਹੜਾ ਪਿੰਡ ਆ?
ਛੋਟਾ ਨੰਗਲ ਦਾ ਮੈਂ ਨਿਵਾਸੀ ਹਾਂ ਜੀ।
ਕੀ ਗੱਲ ਹੋਈ?
ਗੱਲ ਜੀ, ਇਹ ਜੰਜ ਘਰ ਦਾ ਮਸਲਾ ਜੀ।
ਜੀ।
ਇਹਨਾਂ ਨੂੰ ਦੋ ਤਿੰਨ ਵਾਰੀ ਸਰਪੰਚ ਸਾਹਿਬ ਨੂੰ ਬੇਨਤੀ ਕੀਤੀ ਗਈ ਹੈ ਕਿ ਜੰਜ ਘਰ ਖਾਲੀ ਕੀਤਾ ਜਾਵੇ, ਤੇ ਪਹਿਲਾਂ ਤਾਂ ਕਹਿੰਦੇ ਜਨਵਰੀ 'ਚ ਅਸੀਂ ਸਾਰੀ ਇੱਟਾਂ ਕੱਢ ਲਾਂਗੇ, ਤੇ ਥੋੜੇ ਦਿਨ ਬਾਅਦ ਪਹਿਲਾਂ ਕਹਿੰਦੇ ਨੇ ਵੀ ਤੁਸੀਂ ਲਾ ਲਓ ਜ਼ੋਰ ਕੋਈ, ਅਸੀਂ ਨਹੀਂ ਕਰਦੇ ਗੱਲ। ਇੱਥੇ ਗਾਈਆਂ ਵੀ ਬੰਨ੍ਹਦੇ ਨੇ, ਇਹ ਪੰਜ ਤੋਂ ਦਸ ਹਜ਼ਾਰ ਇੱਟ ਵੀ ਲੱਗੀ ਇਹਨਾਂ ਦੀ, ਜਨਰੇਟਰ ਵੀ ਲੱਗਾ ਹੈ ਤੇ ਹੋਰ ਟੁੱਟ ਭੱਜ ਦਾ ਸਮਾਨ ਵੀ ਲੱਗਾ ਹੋਇਆ ਇੱਥੇ। ਹਾਂਜੀ, ਤੇ ਧਮਕੀਆਂ ਵੀ ਦਿੰਦੇ ਨੇ ਵੀ ਤੁਹਾਨੂੰ ਵੇਖ ਲਾਂਗੇ ਆਪਾਂ। ਇਹ ਡੇਲੇ ਵੀ ਕਰਦੇ ਨੇ, ਜਦੋਂ ਜ- ਜਦੋਂ ਇਲੈਕਸ਼ਨ ਹੋਈ ਨਾ, ਬਸ ਡੇਲੇ ਵੀ ਕਰਦੇ ਨੇ।
ਹੁਣ ਮੰਜੀ ਵੀ ਲੱਗੀ ਕੋਈ?
ਮੈਂ ਮੰਜੀ ਵੀ ਲੱਗੀ ਇੱਥੇ ਤੇ ਕੁੱਤੇ ਤੁਹਾਡੇ ਸਾਹਮਣੇ ਕੁੱਤੇ ਵੱਜੇ ਹੋਏ ਨੇ, ਕੁੱਤੇ ਲ- ਇੱਥੋਂ ਅੰਦਰ ਨਿਕਲ ਰਹੇ ਨੇ।
ਮੇਰੇ ਘਰ ਦਾ ਸਾਰਾ ਸਮਾਨ ਇੱਥੇ ਰੱਖਿਆ ਤੇ ਕੀ ਮੰਗ ਹੈ ਤੁਹਾਡੀ?
ਹਾਂਜੀ, ਰੱਖਿਆ ਹੋਇਆ ਜੀ। ਮੰਗ ਇਹ ਵੀ ਇਹ ਇਹ ਜੰਜ ਘਰ ਨੂੰ ਲੋਕ ਦਾ ਚਾਬੀ ਚੌਂਕੀਦਾਰ ਨੂੰ ਦਿੱਤੀ ਜਾਵੇ, ਪਿੰਡ ਦੇ ਸਾਂਝੇ ਕੰਮਾਂ ਵਾਸਤੇ ਖੁੱਲੇ ਜੀ।
ਔਰ ਇਹਦੀ ਸ਼ਿਕਾਇਤ ਕੀਤੀ ਕਿਤੇ?
ਸ਼ਿਕਾਇਤ ਬੀਡੀਓਪੀ ਦਫ਼ਤਰ 'ਚ ਅਸੀਂ ਗੀਤ ਕਰ ਐਪਲੀਕੇਸ਼ਨ ਦੇ ਕੇ ਆਏ ਸੀ।
ਉਹ ਹੈ ਕੋਲ ਆਪਣੇ ਕੋਲ?
ਹਾਂਜੀ, ਉਹਦੀ ਕਾਪੀ ਆ ਗਈ।
ਦਿਖਾਓ ਮਤਲਬ।
ਜੀ, ਇਹ ਪੂਰੇ ਪਿੰਡ ਦਾ ਸਾਂਝਾ ਜਗ੍ਹਾ ਹੈ। ਲੋਕਾਂ ਦੇ ਘਰ ਛੋਟੇ ਨੇ, ਕਈ ਜਗ੍ਹਾ ਕੁਛ ਨਾ ਕੁਛ ਵਾਰਦਾਤ ਹੋ ਜਾਂਦੀ ਹੈ, ਕੋਈ ਗੁਜ਼ਰ ਜਾਂਦਾ ਜਾਂ ਕੁਛ ਵੀ, ਤੋਂ ਇੱਥੇ ਬਹਿ ਕੇ ਉਹਨੂੰ ਉਹਨਾਂ ਦੇ ਨਾਲ ਜਿਹੜਾ ਉਹਨਾਂ ਦੀ ਸਹਾਇਤਾ ਜਾਂ ਕੁਛ ਵੀ ਕਰ ਸਕਦੇ ਆ। ਪਰ ਇਹ ਕਿਸੇ ਦੇ ਇੱਕ ਦਾ ਕੰਟਰੋਲ ਨਹੀਂ ਹੋਣਾ ਚਾਹੀਦਾ, ਪੂਰੇ ਪਿੰਡ ਦਾ ਸਾਂਝਾ ਖਾਤਾ ਹੈ। ਇਹਦੇ ਵਿੱਚ ਕਿਸੇ ਨੂੰ ਕਿਸੇ ਦੇ ਉੱਪਰ ਗਿਲਾ ਸ਼ਿਕਵਾ ਨਹੀਂ ਹੋਣਾ ਚਾਹੀਦਾ।
ਕਿੰਨੇ ਕੀਤਾ ਕਬਜ਼ਾ?
ਵਚਨ ਲਾਲ ਦੱਸਦੇ ਨੇ ਤੇ ਬਾਕੀ ਇਹਨਾਂ ਨੂੰ ਰਜਾਮੰਦੀ ਨਾਲ ਕੱਢ ਲੈਣਾ ਚਾਹੀਦਾ ਤੇ ਉਹ ਨਾ ਕਿਸੇ ਦਾ ਉੱਪਰ ਝਗੜਾ ਹੋਏ, ਨਾ ਕੋਈ ਪਿੰਡ ਦਾ ਹੋਏ, ਕਿਉਂਕਿ ਪਿੰਡ ਦਾ ਸਾਂਝਾ ਕ- ਥਾਂ ਹੈ, ਇਹਦੇ ਉੱਪਰ ਇੱਕ ਆਦਮੀ ਕਬਜ਼ਾ ਨਹੀਂ ਕਰ ਸਕਦਾ।
ਕੀ ਮੰਗ ਹੈ?
ਮੇਰੀ ਮੰਗ ਹੈ ਕਿ ਸਰਬਸੰਮਤੀ ਨਾਲ ਸਾਰਾ ਕੁਝ ਜਿਹੜਾ ਨਾ ਹੱਲ ਹੋ ਜਾਣਾ ਚਾਹੀਦਾ, ਨਾ ਕਿਸੇ ਨੂੰ ਬੁਰਾ ਕਰੋ, ਨਾ ਕਿਸੇ ਨੂੰ ਚੰਗਾ ਕਹੋ, ਆਪਣਾ ਸਮਾਨ ਖਾਲੀ ਕਰ ਦੇਣ ਤੇ ਨਾ ਕਿਸੇ ਦੇ ਨਾਲ ਉੱਪਰ ਕਿਸੇ ਦੇ ਹੋਏ। ਇਹ ਚਾਬੀ ਜਿਹੜੀ ਆ ਇਹ ਚੌਕੀਦਾਰ ਦੇ ਕੋਲ ਹੋਣੀ ਚਾਹੀਦੀ ਆ ਤੇ ਜਾਂ ਲੰਬੜਦਾਰ ਦੇ ਕੋਲ ਹੋਣੀ ਚਾਹੀਦੀ ਆ।
ਭਜਨ ਲਾਲ ਮੇਰਾ ਨਾਮ ਜੀ।
ਬਚਨ ਲਾਲ ਜੀ, ਤੁਹਾਡੇ ਉੱਤੇ ਸ਼ਿਕਾਇਤ ਕੀਤੀ ਜੰਜ ਘਰ ਉੱਤੇ ਤੁਸੀਂ ਕਬਜ਼ਾ ਕੀਤਾ, ਕਿੰਨੀ ਕੁ ਸੱਚਾਈ ਹੈ?
ਨਹੀਂ, ਇਹ ਕਬਜ਼ਾ ਕੋਈ ਨਹੀਂ ਜੀ। ਸਾਡੇ ਬਾਹਰ ਅਸੀਂ ਇੱਟ ਲਾਈ ਸੀ ਤੇ ਨਾਂਗੇ ਕਰਕੇ ਵੀ ਲੋਕੀ ਤੰਗ ਨਾ ਹੋਣ, ਤੇ ਉਹ ਵਿਹਲਾ ਥਾਂ ਸੀ, ਅਸੀਂ ਉੱਥੇ ਲਾ ਦਿੱਤੀ ਹੈ ਤੇ ਅਸੀਂ ਆ ਸ਼ੁਰੂ ਕਰਨਾ ਕੰਮ, ਤਾਂ ਅਸੀਂ ਉਹ ਚੁੱਕ ਲੈਂਦੇ ਹਾਂ। ਕੋਈ ਗੱਲ ਹੋਰ ਅਮ, ਇਸ ਤਰ੍ਹਾਂ ਹੀ ਹੈ, ਗਲੀ ਮਹੱਲੇ ਦਾ ਹੀ ਹੈ ਕਿ ਕਿਸੇ ਦਾ ਮਤਲਬ ਹੁਣ ਅਸੀਂ ਕਈ ਨਾ ਲਈਏ ਤੇ ਜਿਹਦਾ ਜਿਹਦਾ ਹੈਗਾ ਵੀ ਉਹ ਵੀ ਚੁੱਕ ਲੈਣਗੇ ਜਦੋਂ ਅਸੀਂ ਚੁੱਕ ਲਿਆ ਤੇ ਇਹਨਾਂ।
ਤੇ ਹੋਰ ਸਮਾਨ ਕਿੰਨਾ ਲੱਗਾ ਅੰਦਰ? ਇਹ ਤੁਹਾਡੇ ਉੱਤੇ ਸ਼ਿਕਾਇਤ ਕਿਉਂ ਲਗਾਈ ਜਾ ਰਹੀ ਹੈ ਉਹਨਾਂ ਦੀ?
ਸਾਡੇ ਉੱਤੇ ਇਹ ਵੀ ਇਹ ਇਹ ਵੋਟਾਂ ਦੇ ਕਰਕੇ ਵੀ ਇਹਨਾਂ ਵੀ ਇਹ ਬਣ ਗਿਆ ਇਹਨਾਂ ਦਾ ਭਰਾ ਤੇ ਜ਼ਿਆਦਾ ਇਸ ਕਰਕੇ ਡੇ ਨੇ ਕਰਨ। ਤਾਂ ਅਸੀਂ ਇਹਨਾਂ ਅੱਗੇ ਸਾਰਿਆਂ ਨੂੰ ਆਖਿਆ ਵੀ ਵੀ ਅਸੀਂ ਵੀ ਚੁੱਕ ਲੈਣੀਆਂ ਨੇ, ਵੀ ਅੱਜ ਤੱਕ ਤਾਂ ਮੁੰਡਾ ਵੀ ਬਾਹਰ ਗਿਆ ਤੇ ਘਰ ਦੇ ਥੋੜੇ ਠੀਕ ਨਹੀਂ, ਤੇ ਇਸ ਕਰਕੇ ਵੀ ਨਹੀਂ ਅਜੇ ਅਸੀਂ ਕੀ।
ਕਿੰਨੇ ਦਿਨਾਂ 'ਚ ਚੁੱਕ ਲਓਗੇ?
ਹਾਂਜੀ,
ਕਿੰਨੇ ਦਿਨਾਂ 'ਚ ਚੁੱਕ ਲਓਗੇ?
ਇਹ ਦੋ ਮਹੀਨੇ ਲੱਗ ਜਾਣੇ ਨੇ ਐਵੇਂ ਤਾਂ ਆਖੀ- ਆਖੀਏ ਜੀ। ਜੇ ਅਸੀਂ ਬਾ ਕਬਜ਼ੇ ਵਾਲੀ ਕੋਈ ਗੱਲ ਨਹੀਂ ਜੀ, ਇਹ ਦੋ ਮਹੀਨਿਆਂ 'ਚ ਅਸੀਂ ਚੁੱਕ ਲਾਂਗੇ ਤੇ ਕੋਈ ਗੱਲਬਾਤ ਨਹੀਂ ਅਸੀਂ ਵੀ।
ਮਤਲਬ ਕਬਜ਼ੇ ਵਾਲੀ ਕਬਜ਼ੇ ਵਾਲੀ ਕੋਈ ਗੱਲ ਨਹੀਂ।